ਹਾਂਜੀ ਸਰ, ਤੁਹਾਡਾ ਨਾਮ?
ਮੇਰਾ ਨਾਮ ਕਮਲ ਪ੍ਰਭਾਕਰ ਹੈ ਜੀ।
ਤੁਸੀਂ ਕਿਸ ਪਾਰਟੀ ਨਾਲ ਤਾਲੁਕ ਰੱਖਦੇ ਹੋ?
ਮੈਂ ਬੀਜੇਪੀ ਦਾ ਇੱਕ ਸੇਵਾਦਾਰ ਹਾਂ ਜੀ ਕਪੂਰਥਲੇ ਦਾ।
ਅੱਛਾ, ਠੀਕ ਹੈ।
ਠੀਕ ਹੈ, ਮੰਡਲ ਵਨ ਦਾ ਮੈਂ ਪ੍ਰੈਜ਼ੀਡੈਂਟ ਹੈਗਾ ਵਾਂ ਕਪੂਰਥਲੇ ਦਾ, ਅਤੇ ਮੇਰੀ ਡਿਊਟੀ ਲੱਗੀ ਹੈ ਜੀ ਆਪਣੇ ਵਰਕਰਾਂ ਨੂੰ ਉਤਸ਼ਾਹ ਦੇਣਾ ਅਤੇ ਇਕੱਠੇ ਕਰਨਾ ਅਤੇ ਬੂਥਾਂ ਨੂੰ ਤਿਆਰ ਕਰਨਾ।
ਹੂੰ। ਤੇ ਕਿਸ ਤਰ੍ਹਾਂ ਤੁਸੀਂ ਆਪਣੇ ਮੈਂਬਰ ਕਿੱਦਾਂ ਦਾ ਤੁਸੀਂ ਬੀਜੇਪੀ 'ਚ ਮਤਲਬ ਉਹਨਾਂ ਕੀ ਕੁਛ ਕਰਾਉਂਦੇ, ਤੁਹਾਡਾ ਕੰਮ ਕੀ ਹੈ?
ਮੇਰਾ ਕੰਮ ਕੀ ਹੈ ਜੀ, ਉਹਨਾਂ ਵਰਕਰਾਂ ਨੂੰ ਮਿਲਣਾ ਜਾ ਕੇ, ਉਹਨਾਂ ਦੇ ਨਾਲ ਹਰ ਮੀਟਿੰਗ ਕਰਨੀ ਹੈ।
ਅੱਛਾ।
ਮੀਟਿੰਗ ਕਰਕੇ ਉਹਨਾਂ ਨੂੰ ਦੱਸਣਾ ਵਾ ਕਿ ਕਿਸ ਤਰ੍ਹਾਂ ਕੰਮ ਕੀਤਾ ਜਾਏਗਾ, ਕਿਸ ਤਰ੍ਹਾਂ ਕਿਸ ਤਰ੍ਹਾਂ ਕੰਮ ਹੋਣਾ ਵਾ, ਅਤੇ ਇਹਦੇ ਬਾਰੇ ਅਸੀਂ ਨਾ ਕਿ ਇੱਕ ਦੂਜੇ ਨਾਲ ਸਲਾਹ ਮਸ਼ਵਰਾ ਕਰਦੇ ਹੋਏ ਮੀਟਿੰਗ ਕਰ ਰਹੇ ਹਾਂ।
ਤੁਹਾਡੇ ਕੋਲ ਕਿੰਨੇ ਬੂਥਾਂ ਦੀ ਡਿਊਟੀ ਤੁਹਾਡੀ ਹੈਗੀ ਮਤਲਬ ਵੀ?
ਮੇਰੇ ਕੋਲ 45 ਬੂਥਾਂ ਦੀ ਡਿਊਟੀ ਹੈ ਜੀ, ਜਿਹੜੇ ਕਿ ਮੰਡਲ ਇੱਕ 'ਚ ਆਉਂਦੇ ਨੇ। ਜਿੰਨੇ ਵੀ ਬੂਥ ਆਉਂਦੇ ਨੇ, ਸਾਰੇ ਡਿਊਟੀ ਮੇਰੇ ਕੋਲ ਹੈ ਜੀ।
ਤੇ ਇੱਕ ਬੂਥ 'ਚ ਮੈਕਸੀਮਮ ਕਿੰਨੇ ਮੈਂਬਰ ਤੁਹਾਨੂੰ?
ਹਰ ਬੂਥ ਦੇ ਉੱਤੇ ਸਾਨੂੰ ਮਿਨੀਮਮ 10 ਮੈਂਬਰ ਚਾਹੀਦੇ ਨੇ, ਜਿਹਦੇ ਇੱਕ ਬੂਥ ਇੰਚਾਰਜ ਹੋਵੇਗਾ। ਪਹਿਲਾਂ ਇੱਕ ਸ਼ਕਤੀ ਕੇਂਦਰ ਬਣੇਗਾ ਸਾਡਾ, ਉਹਦੇ ਅੱਗੇ ਸਾਡਾ ਨਾਂ ਕਿ ਬੂਥ ਇੰਚਾਰਜ ਲੱਗਣਗੇ। ਜੇ ਤਿੰਨ ਬੂਥ ਇੱਕ ਸ਼ਕਤੀ ਕੇਂਦਰ ਅੰਡਰ ਆਉਣਗੇ, ਉਹਨਾਂ ਦੇ 10-10 ਮੈਂਬਰ ਹੋਣਗੇ।
ਤੇ ਤੁਹਾਡੇ ਮਤਲਬ ਵੀ ਜਿਹੜੇ ਇਲੈਕਸ਼ਨ ਹੋਣੇ ਬੀਜੇਪੀ ਦੇ, ਉਹ ਕਿਸ ਤਰੀਕ ਨੂੰ ਹੋ ਰਹੇ ਆ ਜਾਂ?
ਉਹ ਹਾਲੇ ਤਰੀਕ ਹਾਲੇ ਨਾ ਕਿ ਡਿਕਲੇਅਰ ਨਹੀਂ ਹੋਈ ਜੀ। ਵੈਸੇ ਉਮੀਦ ਹੈ ਕਿ ਮਈ ਦੇ ਵਿੱਚ ਨਾ ਕਿ ਇਲੈਕਸ਼ਨ ਹੋਣ ਦੀ ਸਾਨੂੰ ਉਮੀਦ ਹੈਗੀ ਹੈ ਕਿ ਜਲਦੀ ਹੋ ਜਾਣਗੇ।
ਤੇ ਮਤਲਬ ਵੀ ਜਿਹੜੇ ਇੱਕ ਆਯੁਸ਼ਮਾਨ ਕਾਰਡ ਵਿੱਚ ਆਮ ਜਨਤਾ ਨੂੰ ਜਿਹੜਾ ਫਾਇਦਾ ਬੀਜੇਪੀ ਵੱਲੋਂ, ਸਰਕਾਰ ਵੱਲੋਂ ਜੋ ਦਿੱਤਾ ਜਾਂਦਾ, ਉਸ ਬਾਰੇ ਤੁਹਾਡਾ ਕੀ ਕਹਿਣਾ?
ਉਹਦੇ ਬਾਅਦ ਸਾਡਾ ਕਹਿਣਾ ਕਿ ਸਾਡੀਆਂ ਇਸ ਟਾਈਮ ਸੈਂਟਰ ਦੇ ਉੱਤੋਂ ਸਾਡੀਆਂ ਵੈਨਾਂ ਆਈਆਂ ਹੋਈਆਂ ਨੇ, ਜਗ੍ਹਾ ਜਗ੍ਹਾ ਕੈਂਪ ਲਗਾ ਰਹੀਆਂ ਨੇ। ਕੈਂਪ ਲਗਾ ਕੇ ਜਿੰਨੀਆਂ ਸਹੂਲਤਾਂ ਕਸਟਮਰ ਜਿੰਨੀਆਂ ਸਹੂਲਤਾਂ ਸੈਂਟਰ ਦੀਆਂ ਦੱਸਦੀਆਂ ਨੇ ਅਤੇ ਉਹਨਾਂ ਦੇ ਨਾਲ ਕਾਰਡ ਬਣਾਏ ਜਾ ਰਹੇ ਨੇ, ਉਹਨਾਂ ਦੇ ਹੋਰ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਸਿਲੰਡਰ ਫਰੀ ਦਿੱਤੇ ਜਾ ਰਹੇ ਨੇ। ਜਿਹੜੇ BPL card ਬਣੇ ਹੋਏ ਨੇ, ਉਹਨਾਂ ਸਾਰਿਆਂ ਨੂੰ ਹੀ ਨਾਲ ਉਤਸ਼ਾਹ ਦੇ ਨਾਲ ਕੰਮ ਕੀਤਾ ਜਾ ਰਿਹਾ ਵਾ ਅਤੇ ਪਬਲਿਕ ਇਹਦਾ ਫਾਇਦਾ ਲੈ ਰਹੀ ਹੈ।
ਤੇ ਜਿਹੜੀਆਂ ਵੋਟਾਂ ਲੋਕਾਂ ਦੀਆਂ ਨਹੀਂ ਹੈਗੀਆਂ, ਡਿਕਲੇਅਰ ਨਹੀਂ ਹੈਗੀਆਂ ਵੋਟਾਂ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਨਹੀਂ, ਵੋਟਾਂ ਦੇ ਜਿਹੜੇ 18 ਸਾਲ ਤੋਂ ਉੱਪਰ, ਸਾਡੀ ਯੁਵਾ ਮੁਹਿੰਮ ਚੱਲ ਰਹੀ ਹੈ। ਯੁਵਾ ਮੁਹਿੰਮ ਦੇ ਅੰਡਰ ਸਾਰਿਆਂ ਦੀਆਂ ਵੋਟਾਂ ਬਣਾਈਆਂ ਜਾਣਗੀਆਂ। ਜਿਹਦੀ ਨਹੀਂ, ਜਿਸ ਦੀ ਵੋਟ ਨਹੀਂ ਬਣੀ, ਉਹ ਸਾਡੇ ਨਾਲ ਸੰਪਰਕ ਕਰਨ ਆਣ ਕੇ ਅਤੇ ਉਹਨਾਂ ਦੀ ਵੋਟ ਤਿਆਰ ਕੀਤੀ ਜਾਵੇਗੀ।
ਤੇ ਵੋਟ ਬਣਾਉਣ ਵਾਸਤੇ ਕੀ ਕੁਛ ਡਾਕੂਮੈਂਟ ਵਗੈਰਾ ਕੀ ਚਾਹੀਦੇ ਹੁੰਦੇ ਆ?
ਕੋਈ ਇੱਕ ਆਧਾਰ ਕਾਰਡ ਦੀ ਜ਼ਰੂਰਤ ਪਵੇਗੀ ਵੋਟ ਬਣਾਉਣ ਵਾਸਤੇ ਅਤੇ ਅਦਰਵਾਇਜ਼ ਹੋਰ ਕਿਸੇ ਚੀਜ਼ ਦੀ ਨਹੀਂ।
ਅੱਛਾ। ਤੇ ਮਤਲਬ ਵੀ ਕੋਈ ਖਰਚਾ ਵੋਟ ਦਾ?
ਕੋਈ ਖਰਚਾ ਨਹੀਂ ਜੀ, ਵੋਟ ਬਣਾਉਣ ਦਾ ਕੋਈ ਖਰਚਾ ਨਹੀਂ ਹੈਗਾ।
ਅੱਛਾ, ਇਸ ਵਾਰ ਤੁਹਾਡੀ ਜ਼ਿੰਮੇਵਾਰੀ ਹੋ ਗਈ ਲੋਕਾਂ ਦੀ ਵੋਟ ਬਣਾਉਣੀ?
ਹਾਂਜੀ।
ਇਹ ਜੋ ਜ਼ਿੰਮੇਵਾਰੀ ਵੋਟਾਂ ਦੀ ਇਹ ਤੁਹਾਡੀ ਆ, ਮਤਲਬ ਤੁਸੀਂ ਬਣਾ ਕੇ ਦੋਗੇ?
ਜੀ ਜੀ ਜੀ, ਬਿਲਕੁਲ ਬਿਲਕੁਲ, ਸਾਡੀ ਪਾਰਟੀ ਦੀ ਜ਼ਿੰਮੇਵਾਰੀ ਹੈ ਜੀ ਕਿ ਸਾਰਿਆਂ ਨੂੰ ਅੱਗੇ ਸੇਵਾ ਦੇਣਾ ਸਾਡਾ ਹੀ ਕੰਮ ਹੈਗਾ ਵਾ।
ਠੀਕ ਹੈ। ਠੀਕ ਹੈ ਜੀ। ਇਹ ਸੀ ਸਾਡੇ ਨਾਲ ਕਮਲ ਭਵਾਕਰ ਸਾਹਿਬ, ਜੋ ਕਿ ਬੀਜੇਪੀ ਦੇ ਪ੍ਰਧਾਨ ਸਾਹਿਬ ਹਨ ਅਤੇ ਇਹਨਾਂ ਦੀ ਡਿਊਟੀ ਲੱਗੀ ਹੈ ਕਿ ਬੂਥ ਬਣਾਉਣੇ ਆ ਅਤੇ ਬੀਜੇਪੀ ਦੇ ਕਾਰਜਕਰਤਾ ਸਨ। ਤੁਹਾਡਾ ਨਾਮ?
ਰਵਿੰਦਰ ਸ਼ਰਮਾ।
ਕੀ ਅਹੁਦਾ ਤੁਹਾਡੇ ਕੋਲ?
ਜਨਰਲ ਸੈਕਟਰੀ ਮੰਡਲ।
ਮੰਡਲ।
ਹਾਂਜੀ, ਪੁਰਾਣਾ ਹੁੰਦਾ ਮੇਰੇ ਕੋਲ ਪਹਿਲਾਂ ਸਵੱਛ ਭਾਰਤ ਦਾ ਜ਼ਿਲ੍ਹਾ ਪ੍ਰਧਾਨ ਸੀਗਾ।
ਠੀਕ ਹੈ। ਅਤੇ ਤੁਹਾਡਾ ਮੰਡਲ ਵਿੱਚ ਕੀ ਕੰਮ ਹੁੰਦਾ?
ਮੰਡਲ ਦੇ ਵਿੱਚ ਬੂਥਾਂ ਦੀ ਦੇਖ ਰੇਖ, ਬੂਥ ਇੰਚਾਰਜ ਲਗਾਉਣੇ, ਬੂਥਾਂ ਦੇ ਲੋਕਾਂ ਨੂੰ ਵੋਟਾਂ ਪਾਉਣ ਦਾ ਦੱਸਣਾ।
ਅਤੇ ਇੱਕ ਮੰਡਲ 'ਚ ਇੱਕ ਬੂਥ ਵਿੱਚ ਕਿੰਨੇ ਮੈਂਬਰ ਤੁਹਾਨੂੰ ਚਾਹੀਦੇ ਆ?
ਬੂਥ ਦੇ ਤਾਂ ਘੱਟੋ ਘੱਟ 10 ਹੋਣੇ ਚਾਹੀਦੇ ਆ। ਇੱਕ ਬੂਥ ਇੰਚਾਰਜ ਨਾਲ ਉਹਦੇ 7-8 ਬੰਦੇ ਹੋਣੇ ਹੋਣ।
ਇਹ ਜਿਹੜੇ ਤੁਸੀਂ ਬੂਥ ਬਣਾ ਰਹੇ ਆ, ਇਹ ਇਲੈਕਸ਼ਨ ਦੀ ਤਿਆਰੀ ਆ?
ਹਾਂਜੀ, ਇਲੈਕਸ਼ਨਾਂ ਦੀ ਤਿਆਰੀ, 2024 ਦੇ ਇਲੈਕਸ਼ਨਾਂ ਦੀ ਤਿਆਰੀ।
ਠੀਕ ਠੀਕ ਠੀਕ। ਅਤੇ ਜਿਹੜੇ ਲੋਕਾਂ ਦੀਆਂ ਵੋਟਾਂ ਨਹੀਂ ਬਣੀਆਂ, ਉਸ ਬਾਰੇ ਤੁਹਾਡਾ ਕੀ ਕਹਿਣਾ?
ਉਹਨਾਂ ਨੂੰ ਗਾਈਡ ਕਰਨਾ, ਸਾਡੇ ਬੂਥ ਇੰਚਾਰਜਾਂ ਨੇ ਹੀ ਗਾਈਡ ਕਰਨਾ, ਅਸੀਂ ਵੀ ਗਾਈਡ ਕਰਨਾ, ਇਸੇ ਕਰਕੇ ਬੂਥ ਬਣਾ ਰਹੇ ਹਾਂ।
ਅਤੇ ਜੇ ਆਮ ਪਬਲਿਕ ਦੀ ਵੋਟਾਂ ਨਹੀਂ ਬਣੀਆਂ, ਚਾਹੇ ਯੂਪੀ ਬਿਹਾਰ ਦਾ ਹੋਵੇ ਜਾਂ ਪੰਜਾਬ ਦਾ ਹੋਵੇ, ਹਰ ਬੰਦੇ ਦੀ ਵੋਟ ਬਣਾਉਂਗੇ?
ਹਰ ਇੱਕ ਦੀ ਬਣਾਵਾਂਗੇ, ਜਿਹੜਾ ਭਾਰਤ ਦਾ ਨਾਗਰਿਕ ਆ ਸਾਡੇ ਕੋਲ ਆਏਗਾ ਹੈਲਪ ਵਾਸਤੇ ਵੀ ਸਾਡੀ ਵੋਟ ਬਣਾਓ, ਅਸੀਂ ਜ਼ਰੂਰ ਬਣਵਾਵਾਂਗੇ, ਉਹਨੂੰ ਗਾਈਡ ਕਰਾਂਗੇ।
ਹੋਰ ਕੋਈ ਸਮਾਜ ਦੀ ਸੇਵਾ ਤੁਸੀਂ ਕਰਦੇ ਹੋਗੇ?
ਹੋਰ ਅਸੀਂ ਜਦੋਂ ਜ਼ਿਲ੍ਹਾ ਪ੍ਰਧਾਨ ਸੀਗੇ ਸਵੱਛ ਭਾਰਤ ਦੇ, ਉਦੋਂ ਸਵੱਛਤਾ ਦਾ ਅਭਿਆਨ ਸ਼ੁਰੂ ਕੀਤਾ ਸੀ, ਪੇੜ ਪੌਦੇ ਲਗਾਏ ਸੀਗੇ 3-4 ਸਾਲ, ਫਿਰ ਸਫਾਈ ਅਭਿਆਨ ਚਲਾਏ। ਫਿਰ ਅਸੀਂ ਲੋਕਾਂ ਨੂੰ ਜਿੱਦਾਂ ਕੋਈ ਬਾਹਰ ਇੱਥੇ ਸਾਡੇ ਕੋਲ ਜਗ੍ਹਾ ਹੈਗੀ ਆ, ਇੱਥੇ ਬਾਹਰ ਲੋਕ ਕਣਕ ਵੰਡਦੇ ਸੀਗੇ, ਉਹਨਾਂ ਨੂੰ ਛਾਵੇਂ ਬਿਠਾਇਆ, ਪਾਣੀ ਪਿਲਾਇਆ। ਫਿਰ ਅਸੀਂ ਬੈਂਕਾਂ 'ਤੇ ਜ਼ੀਰੋ ਬੈਲੈਂਸ ਵਾਲੇ ਖਾਤੇ ਖੁਲ੍ਹਾਏ, 10-12 ਕੈਂਪ ਲਵਾਏ। ਇੱਦਾਂ ਦਾ ਜੋ ਵੀ ਕੰਮ ਮਿਲਦਾ ਸਾਨੂੰ ਸਮਾਜ ਸੇਵਾ ਦਾ ਇਹੀ ਕਰ ਦਿੰਦੇ ਹਾਂ।
ਅਤੇ ਲੋਕਾਂ ਵਾਸਤੇ ਤੁਸੀਂ, ਆਮ ਲੋਕਾਂ ਵਾਸਤੇ ਤੁਸੀਂ ਸਮਾਜ ਸੇਵਾ ਕਰਦੇ ਆ?
ਹਾਂਜੀ।
ਅਤੇ ਤੁਸੀਂ ਸਮਾਜ ਸੇਵਕ ਗਿਣੇ ਜਾਂਦੇ ਆ।
ਸਮਾਜ ਸੇਵਾ 'ਚ ਕਿਸੇ ਦਾ ਭੇਦਭਾਵ ਨਹੀਂ, ਸਾਰੇ ਹੀ ਆਪਣੇ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਭ ਹੈ ਭਾਈ ਭਾਈ।
ਅਤੇ ਰਾਸ਼ਟਰ ਵਾਸਤੇ ਤੁਸੀਂ ਕੰਮ ਕਰਦੇ ਪਏ ਆ, ਦੇਸ਼ ਦੇ ਰਾਸ਼ਟਰ ਵਾਸਤੇ।
ਦੇਸ਼ ਵਾਸਤੇ ਕਰਨੇ ਆ, ਹੁਣ ਦੇਸ਼ ਵਾਸਤੇ ਮੌਕਾ ਮਿਲਿਆ, ਹੁਣ ਅਸੀਂ ਦੇਸ਼ ਵਾਸਤੇ ਕਰਾਂਗੇ।
ਠੀਕ ਹੈ।